ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰਣਵੀਰ ਸਿੰਘ Jarria, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਤੇ ਅੱਜ ਅਸੀਂ ਆਏ ਹਾਂ ਜੀ ਆਪਣੇ ਕਿਸਾਨ ਦੇ ਫਾਰਮਰ ਦੇ ਆਲੂ ਲਾਏ ਹੋਏ ਸੀ, ਆਲੂ ਪੱਟ ਕੇ ਉਹਨਾਂ ਨੇ ਕਣਕ ਬੀਜੀ ਆ ਤੇ ਉੱਥੇ ਅੱਜ ਆਪਾਂ ਨੇ ਅਵਕੀਰਾ ਸਪਰੇਅ ਕਰਾਈ ਆ। ਤੇ ਕਈ ਕਿਸਾਨ ਵੀਰਾਂ ਨੂੰ ਹੁੰਦਾ ਹੈ ਵੀ ਆਲੂ ਵਾਲੇ ਖੇਤਾਂ 'ਚ ਗੁੱਲੀ ਡੰਡਾ ਨਹੀਂ ਹੁੰਦਾ, ਤੇ ਅਸੀਂ ਪਿਛਲੇ ਦੋ ਤਿੰਨ ਸਾਲਾਂ ਤੋਂ ਤਜਰਬਾ ਕਰਦੇ ਆ ਰਹੇ ਹਾਂ। ਦੋ ਤਿੰਨ ਸਾਲ ਆਪਾਂ ਨੂੰ ਸਪਰੇਅ ਕਰਦਿਆਂ ਨੂੰ ਹੋ ਗਏ ਕਣਕ ਤੇ, ਆਲੂਆਂ ਵਾਲੀ ਕਣਕ ਤੇ, ਤੇ ਉੱਥੇ ਵੀ ਗੁੱਲੀ ਡੰਡਾ ਹੁਣ ਤਕਰੀਬਨ ਬਹੁਤ ਹੋਣ ਲੱਗ ਗਿਆ। ਤੇ ਅੱਜ ਅਸੀਂ ਇੱਥੇ ਆਲੂ ਵਾਲੇ ਖੇਤਾਂ ਦੇ ਵਿੱਚ ਸਪਰੇਅ ਕਰੀ ਆ ਤੇ ਗੁੱਲੀ ਡੰਡਾ ਇਹੋ ਜਿਹਾ ਅੜੀਅਲ ਨਦੀਨ ਆ, ਤੁਸੀਂ ਦੇਖ ਲਓ ਕਿਸਾਨ ਵੀਰੋ, ਤਕਰੀਬਨ ਲਗਭਗ ਜਿੱਥੇ ਤਾਂ ਜ਼ਿਆਦਾ ਅੜੀਅਲ ਹੋਵੇ ਉੱਥੇ ਚਾਲੀ ਪਰਸੈਂਟ ਤੱਕ ਵੀ ਕਣਕ ਦਾ ਝਾੜ ਘਟਾ ਦਿੰਦਾ ਹੈ। ਉਹ ਤੋਂ ਬਾਅਦ ਜਿਵੇਂ ਹੁਣ ਆਪਾਂ ਬਾਅਦ ਵਿੱਚ ਕਈ ਕਿਸਾਨ ਵੀਰਾਂ ਨੇ ਹੁਣ ਅਵਕੀਰਾ ਨਹੀਂ ਵਰਤੀ ਤਾਂ ਉਹ ਬਾਅਦ ਚ ਹੋਰ ਦੂਈਆਂ ਸਪਰੇਹਾਂ ਵਰਤਦੇ ਨੇ, ਉਹਦੇ ਨਾਲ ਕਈ ਵਾਰ ਧੱਕਾ ਵੀ ਵੱਜਦਾ, ਝਾੜ ਵੀ ਘਟਾਉਂਦੀਆਂ ਨੇ, ਉਹ ਕਣਕ ਨੂੰ ਵੀ ਪੀਲਾ ਕਰ ਦਿੰਦੀਆਂ ਨੇ। ਉਸੇ ਇਸੇ ਤਰ੍ਹਾਂ ਅਸੀਂ ਕਹਿੰਦੇ ਹਾਂ ਵੀ ਤੁਸੀਂ ਅਵਕੀਰਾ ਜ਼ਰੂਰ ਵਰਤੋ। ਜਿਵੇਂ ਹੁਣ ਅਸੀਂ ਆਲੂਆਂ ਵਾਲੀ ਕਣਕ ਤੇ ਅੱਜ ਕਰਾ ਰਹੀ ਆ, ਤੇ ਕਈ ਕਿਸਾਨ ਵੀਰਾਂ ਨੇ ਜਿਨ੍ਹਾਂ ਨੇ ਬਹੱਤਰ ਘੰਟੇ ਦੇ ਅੰਦਰ ਅਵਕੀਰਾ ਨਹੀਂ ਕਰੀ ਤਾਂ ਉਹ ਪਾਣੀ ਦੇ ਮੂਹਰੇ, ਕਿਸਾਨ ਵੀਰਾਂ ਦਾ ਤਜਰਬਾ ਆਪਣਾ ਆਪ ਕਰਿਆ ਹੋਇਆ, ਉਹ ਤਿੰਨ ਚਾਰ ਦਿਨ ਪਹਿਲਾਂ ਪਾਣੀ ਤੋਂ ਮੂਹਰੇ ਵੀ ਕਰਾ ਸਕਦੇ ਨੇ। ਤੇ ਇਹਨੂੰ ਤਕਰੀਬਨ ਪਾਣੀ ਆਪਾਂ ਨੇ ਇੱਕੀਵੇਂ ਦਿਨ ਲਾਉਣਾ ਹੀ ਲਾਉਣਾ, ਮੰਨ ਲਓ ਵੀ ਇੱਕ ਦੋ ਦਿਨ ਪਹਿਲਾਂ ਸ਼ੁਰੂ ਕਰ ਲਓ ਚਾਹੇ, ਯਾਨੀ ਜੀ ਇੱਕੀ ਦਿਨ ਤੱਕ ਇਹਨੂੰ ਪਾਣੀ ਲੱਗ ਲੱਗ ਜਾਣਾ ਚਾਹੀਦਾ ਸਾਰੇ ਖੇਤਾਂ 'ਚ ਜਿੱਥੇ ਅਵਕੀਰਾ ਵਰਤੀ ਹੋਵੇ। ਉਸੇ ਤਰ੍ਹਾਂ ਕਿਆ ਹੈ, ਜਿਵੇਂ ਪਹਿਲਾਂ ਅਵਕੀਰਾ ਜਿਨ੍ਹਾਂ ਨੇ ਵਰਤੀ ਹੋਈ ਆ ਉਹਨਾਂ ਦਾ ਵੀ ਪਾਣੀ ਦਾ ਟਾਈਮ ਆ ਗਿਆ, ਉਹਨਾਂ ਨੂੰ ਵੀ ਪਾਣੀ ਜ਼ਰੂਰ ਦੇਣਾ ਚਾਹੀਦਾ। ਤੇ ਤਕਰੀਬਨ ਨਦੀਨ ਦਾ ਸਭ ਤੋਂ ਜ਼ਰੂਰੀ ਨਾ ਨਾ ਖਾਤਮਾ ਕਰਨਾ ਬਹੁਤ ਜ਼ਰੂਰੀ ਆ ਆਪਾਂ ਨੂੰ। ਇਸ ਤਰ੍ਹਾਂ ਅਵਕੀਰਾ ਜ਼ਰੂਰ ਵਰਤੋ। ਧੰਨਵਾਦ। ਕਿਸਾਨ ਵੀਰਾਂ ਨੇ ਜੇ ਕਿਸੇ ਨੇ ਸਪਰੇਅ ਕਰਾਉਣੀ ਹੋਵੇ, ਆਪਣੇ ਲਵੇ ਪੀ ਆਈ ਕੰਪਨੀ ਦੀ ਮਸ਼ੀਨ ਵੀ ਆਈ ਹੋਈ ਆ, ਤੇ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ Jarria Seed Store Amloh, ਤੇ ਮੋਬਾਈਲ ਨੰਬਰ ਹੈਗਾ ਬਾਹਠ ਅੱਠ ਸੌ ਇਕਤਾਲੀ ਪਚਾਸੀ ਪੰਜ ਸੌ ਪੈਂਹਠ। ਤੇ ਦੁਬਾਰਾ ਫਿਰ ਦੱਸ ਦਿੰਦੇ ਆ, Jarria Seed Store Amloh, mobile number ਹੈਗਾ ਬਾਹਠ ਅੱਠ ਸੌ ਇਕਤਾਲੀ ਪਚਾਸੀ ਪੰਜ ਸੌ ਪੈਂਹਠ। ਤਾਂ ਕਿਸਾਨ ਵੀਰ ਸੰਪਰਕ ਕਰ ਸਕਦੇ ਨੇ, ਜੇ ਕਿਸੇ ਨੇ ਸਪਰੇਅ ਕਰਾਉਣੀ ਹੋਵੇ ਅਵਕੀਰਾ ਦੀ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਧੰਨਵਾਦ।